ਸਰ, ਕੀ ਕਹਿਣਾ ਹੈ, ਅੱਜ ਜੋ ਆਤਿਸ਼ੀ ਦਾ ਪੁਤਲਾ ਫੂਕਿਆ ਗਿਆ, ਇੱਥੇ ਸਾਰੇ ਬੀਜੇਪੀ ਵਰਕਰ ਇਕੱਠੇ ਹੋਏ ਹੋਏ ਨੇ?
ਦੇਖੋ ਜੀ, ਬਹੁਤ ਮੰਦਭਾਗੀ ਮੰਦਭਾਗੀ ਘਟਨਾ ਹੈਗੀ ਹੈ। ਦਿੱਲੀ ਦੀ ਸਾਬਕਾ ਮੁੱਖ ਮੰਤਰੀ, ਮੌਜੂਦਾ ਐਮਐਲਏ ਆਤਿਸ਼ੀ ਮਾਰਲੇਨਾ ਨੇ ਜੋ ਵਿਧਾਨ ਸਭਾ 'ਚ ਖੜ੍ਹ ਕੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਖਿਲਾਫ ਅਪਸ਼ਬਦਾਂ ਦੀ ਜਿਹੜੀ ਵਰਤੋਂ ਕੀਤੀ ਹੈ, ਅਸੀਂ ਤਾਂ ਉਹ ਗੱਲ ਸੋਚ ਵੀ ਨਹੀਂ ਸਕਦੇ। ਉਹ ਗੁਰੂ ਜਿਸ ਨੇ ਆਪਣਾ ਸਰਬੰਸ ਸਾਰਾ ਵਾਰ ਦਿੱਤਾ ਹੋਵੇ ਇਸ ਕਾਇਨਾਤ ਦੇ ਲਈ, ਹਿੰਦੂਆਂ ਦਾ, ਸਿੱਖਾਂ ਦਾ। ਪਿੱਛੇ ਜੇ ਸਾਡੇ ਹੋਮ ਮਿਨਿਸਟਰ ਸਾਹਿਬ ਵੀ ਆਏ, ਉਹਨਾਂ ਨੇ ਵੀ ਇੱਕ ਗੱਲ ਬੜੇ ਉਹਦੇ ਨਾਲ ਸਟੇਜ ਤੋਂ ਕਹੀ ਕਿ ਜੇ ਗੁਰੂ ਤੇਗ ਬਹਾਦਰ ਜੀ ਆਪਣੀ ਸ਼ਹਾਦਤ ਨਾ ਦਿੰਦੇ, ਅੱਜ ਨਾ ਹਿੰਦੂ ਹੋਣਾ ਸੀ, ਨਾ ਸਿੱਖ ਹੋਣਾ ਸੀ। ਉਸ ਗੁਰੂ ਪ੍ਰਤੀ ਇਹਨਾਂ ਦੀ ਸੋਚ ਜੱਗ ਜ਼ਾਹਰ ਹੋ ਗਈ ਵੀ ਕੀ ਜਿਹੜੇ ਬੰਦਾ, ਜਿਹੜੀ ਪਾਰਟੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਵਰਗੇ ਮਹਾਨ ਗੁਰੂ ਦਾ ਸਤਿਕਾਰ ਨਹੀਂ ਕਰ ਸਕਦੀ, ਉਹ ਆਮ ਪਬਲਿਕ ਦਾ ਕਿਆ ਕਰੇਗੀ? ਮਤਲਬ ਬਹੁਤ ਮੰਦਭਾਗੀ ਘਟਨਾ। ਅਸੀਂ ਤਾਂ ਭਾਰਤੀ ਜਨਤਾ ਪਾਰਟੀ ਇਸ ਗੱਲ ਦੀ ਮੰਗ ਕਰਦੀ ਹੈ ਵੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ, ਇਹਨਾਂ ਦੀ ਜਿਹੜੀ ਵਿਧਾਨ ਸਭਾ ਦੀ ਮੈਂਬਰੀ ਹੈ ਉਹ ਖਾਰਜ ਕੀਤੀ ਜਾਵੇ। ਸਾਨੂੰ ਇਹਨਾਂ ਨੂੰ ਮਾਫੀ ਨਹੀਂ ਅਸੀਂ ਮੰਗਾਉਣਾ ਚਾਹੁੰਦੇ, ਅਸੀਂ ਤਾਂ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਔਰ ਇਹਨਾਂ ਨੂੰ ਬਣਦੀ ਸਜ਼ਾ ਦਿਵਾਉਣ ਦਾ ਚਾਹੁੰਦੇ ਹਾਂ। ਇਹਦੇ 'ਚ ਜਿੰਨੇ ਵੀ ਆਮ ਆਦਮੀ ਪਾਰਟੀ ਦੇ, ਚਾਹੇ ਭਗਵੰਤ ਮਾਨ ਸਰਕਾਰ ਹੈ, ਪੂਰੀ ਆਮ ਆਦਮੀ ਪਾਰਟੀ ਇਸ ਕੰਮ ਲਈ, ਇਸ ਕਾਰੇ ਲਈ ਅਸੀਂ ਤਾਂ ਦੋਸ਼ੀ ਮੰਨਦੇ।
ਪ੍ਰਧਾਨ ਜੀ, ਇਹ ਜਿਹੜਾ ਰੋਸ ਪ੍ਰਦਰਸ਼ਨ ਚੱਲ ਰਿਹਾ, ਇਹ ਇਕੱਲਾ ਪੰਜਾਬ ਵਿੱਚ ਹੈ ਜਾਂ ਪੂਰੇ ਇੰਡੀਆ 'ਚ ਕਰ ਰਹੇ ਹੋ?
ਸਰ, ਇਹ ਪੂਰੇ ਇੰਡੀਆ 'ਚ ਹੈ, ਦਿੱਲੀ 'ਚ ਵੀ ਚੱਲ ਰਿਹਾ, ਪੰਜਾਬ 'ਚ ਵੀ, ਹਰ ਹਰ ਜ਼ਿਲ੍ਹੇ 'ਚ ਹਰ ਬੰਦੇ ਨੂੰ, ਹਰ ਸਿੱਖ ਦਾ ਜਿਹੜਾ ਹਿਰਦਾ ਵਲੂੰਧਰਿਆ ਗਿਆ। ਮਤਲਬ ਗੁਰੂ ਸਾਹਿਬ ਦੀ ਬੇਅਦਬੀ ਬਹੁਤ ਨਿੰਦਣੀय ਹੈਗੀ ਹੈ ਵੀ ਇਹ ਬੜੀ ਮਤਲਬ ਮੰਦਭਾਗੀ ਗੱਲ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਇਸ ਲੀਡਰ ਨੇ, ਜਿਹੜੀ ਮੁੱਖ ਮੰਤਰੀ ਰਹੀ ਹੋਵੇ, ਉਹਨੂੰ ਇਸ ਗੱਲ ਦੀ ਵੀ ਸਮਝ ਨਹੀਂ ਹੈ ਕਿ ਗੁਰੂਆਂ ਪ੍ਰਤੀ ਕਿਆ ਬੋਲਣਾ ਚਾਹੀਦਾ, ਕਿਆ ਨਹੀਂ ਬੋਲਣਾ ਚਾਹੀਦਾ।
ਕਾਰਵਾਈ ਨਹੀਂ ਹੁੰਦੀ ਅੱਗੇ ਤਾਂ ਤੁਹਾਡਾ ਭਾਜਪਾ ਦਾ ਕਿਆ ਸਟੈਪ ਰਹੇਗਾ ਅੱਗੇ ਦਾ?
ਦੇਖੋ ਜੀ, ਭਾਜਪਾ ਪਹਿਲਾਂ ਵੀ ਗੁਰੂਆਂ ਦੇ ਨਾਲ ਗੁਰੂ ਦੇ ਸਤਿਕਾਰ 'ਚ ਪੂਰਾ ਖੜਦੀ ਆਈ ਹੈ ਔਰ ਅੱਜ ਵੀ ਅਸੀਂ ਪੂਰੀ ਭਾਰਤੀ ਜਨਤਾ ਪਾਰਟੀ ਇਸ ਲਈ ਪੂਰਾ ਪ੍ਰੋਟੈਸਟ ਕਰਾਂਗੇ, ਜਿੱਥੇ ਤੱਕ ਵੀ ਸਾਨੂੰ ਜੋ ਵੀ ਰੋਸ ਮੁਜ਼ਾਹਰਾ ਇਸ ਲਈ ਕਰਨਾ ਪਿਆ ਉਹ ਕਰਾਂਗੇ।
ਜਿਸ ਤਰ੍ਹਾਂ ਕਿ ਪ੍ਰਧਾਨ ਜੀ, ਜਿਹੜੀ ਵਾਇਸ ਹੈ ਉਹਨੂੰ ਲੈਬੋਰਟਰੀ 'ਚ ਭੇਜਿਆ ਗਿਆ ਚੇਂਜ ਕਰਨ ਲਈ, ਟੈਸਟ ਕਰਨ ਲਈ, ਅਗਰ ਉਹ ਸਹੀ ਨਹੀਂ ਨਿਕਲਦੀ ਫਿਰ ਤੁਹਾਡਾ ਕੀ ਸਟੈਪ ਰਹੇਗਾ?
ਸਰ, ਗੱਲ ਇਹ ਹੈ, ਪਹਿਲਾਂ ਤਾਂ ਗਲਤ ਹੋਣ ਦਾ ਮਤਲਬ ਹੀ ਨਹੀਂ। ਕਾਰਨ ਕੀ ਹੈ, ਤੁਸੀਂ ਸਾਰੇ ਸਾਡੇ ਪੱਤਰਕਾਰ ਭਰਾ ਹੋ, ਉੱਥੇ YouTube ਤੇ ਪਿਆ ਵਿਧਾਨ ਸਭਾ ਦੀ ਕਾਰਵਾਈ ਰਿਕਾਰਡਡ ਹੁੰਦੀ ਹੈ, ਇਹ ਤਾਂ ਕੋਈ ਬਣਾਉਣ ਵਾਲੀ ਗੱਲ ਤਾਂ ਹੈ ਹੀ ਨਹੀਂ। ਉੱਥੇ ਉੱਥੇ ਦੀ ਤੁਸੀਂ ਸਾਰਿਆਂ ਨੇ ਉਸ ਪੂਰੀ ਵੀਡੀਓ ਕਲਿੱਪ ਆਪਾਂ ਵੀ ਸੁਣੀ ਹੈ। ਉੱਥੋਂ ਦੇ ਜਿਹੜੇ ਮਤਲਬ ਉਸ ਵਿਧਾਨ ਸਭਾ ਦੀ ਕਾਰਵਾਈ 'ਚ ਉਹ ਤਾਂ ਮਤਲਬ ਇਹ ਨਹੀਂ, ਜੇ ਇਹਨਾਂ ਦਾ ਇਹ ਹੁੰਦਾ ਉਸ ਦਿਨ ਦੀ ਇਹ ਕਹਿ ਕਹਿੰਦੇ ਵੀ ਸਾਡੀ ਫੇਕ ਹੈ, ਇਹ ਬਣਾਈ ਗਈ ਹੈ। ਅੱਜ ਤੱਕ ਇੱਕ ਵੀ ਬਿਆਨ ਕਿਸੇ ਵੀ ਪਾਰਟੀ ਦੇ ਕਿਸੇ ਲੀਡਰ ਦਾ ਨਹੀਂ ਆਇਆ।
ਹਾਂਜੀ ਸ਼ਰਮਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੱਟ ਕਰ ਲਿਓ, ਕੱਟ ਕਰ ਲਿਓ।
ਆਮ ਆਦਮੀ ਪਾਰਟੀ ਦੀ ਸੋਚ ਸਿੱਖ ਵਿਰੋਧੀ ਹੈ, ਬਾਬਰ ਤੇ ਜਾਬਰ ਵਾਲੀ ਸੋਚ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਹੈ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਪਮਾਨ ਕਰਕੇ ਜਿਹੜੇ ਸ਼ਬਦ ਆਤਿਸ਼ੀ ਨੇ, ਜੋ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਹੈ ਤੇ ਮੌਜੂਦਾ ਵਿਧਾਇਕ ਹੈ, ਉਹਨੇ ਵਰਤੇ ਨੇ, ਬੜੇ ਨਿੰਦਨਯੋਗ ਨੇ। ਉਹ ਅਸੀਂ ਉਹ ਬੋਲ ਵੀ ਨਹੀਂ ਸਕਦੇ ਜਿਹੜੇ ਸ਼ਬਦ ਉਹਨੇ ਵਰਤੇ ਨੇ। ਤੇ ਜਿੱਥੇ ਭਾਰਤੀ ਜਨਤਾ ਪਾਰਟੀ ਸਾਡੇ ਗੁਰੂਆਂ ਪ੍ਰਤੀ ਵੱਡੇ ਵੱਡੇ ਸਮਾਗਮ ਕਰਾ ਰਹੀ ਹੈ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਵੱਡੇ ਵੱਡੇ ਸਮਾਗਮ ਭਾਰਤੀ ਜਨਤਾ ਪਾਰਟੀ ਵੱਲੋਂ ਕਰਵਾਏ ਜਾ ਰਹੇ ਨੇ ਪੂਰੇ ਦੇਸ਼ ਦੇ ਵਿੱਚ, ਇਕੱਲੇ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ। ਛੋਟੇ ਸਾਹਿਬਜ਼ਾਦਿਆਂ ਦੀ ਐਡੀ ਵੱਡੀ ਜਿਹੜੀ ਲਾਸਾਨੀ ਸ਼ਹਾਦਤ ਹੈ, ਉਹਨੂੰ ਸਮਰਪਿਤ ਵੀਰ ਬਾਲ ਦਿਵਸ, ਹੋਰ ਵੱਡੇ ਸਮਾਗਮ ਕਰਾ ਕਰਾਏ ਜਾ ਰਹੇ ਨੇ। ਉੱਥੇ ਹੀ ਆਮ ਆਦਮੀ ਪਾਰਟੀ ਦੀ, ਮੈਂ ਇਹ ਸਮਝਦਾ ਇਹ ਇਕੱਲੀ ਆਮ ਆਦਮੀ ਪਾਰਟੀ ਦੀ ਜਾਂ ਇਕੱਲੀ ਆਤਿਸ਼ੀ ਦੀ ਸੋਚ ਨਹੀਂ ਹੈ, ਇਹ ਪੂਰਾ ਇੰਡੀ ਗਠਬੰਧਨ ਹੈ ਜਿਹੜਾ, ਇਹ ਉਹਨਾਂ ਦੀ ਸਾਰਿਆਂ ਦੀ ਜਿਹੜੀ ਇਹ ਸੋਚ ਹੈ, ਜਿਹੜੇ ਸ਼ਬਦ ਉਹਨੇ ਵਰਤੇ ਨੇ। ਤੇ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਜਿਨ੍ਹਾਂ ਨੇ ਵਿਧਾਇਕ ਨੇ ਇਹ ਸ਼ਬਦ ਵਰਤੇ ਨੇ, ਉਹਦੀ ਜਿਹੜੀ ਮੈਂਬਰਸ਼ਿਪ ਹੈ ਉਹ ਖਾਰਜ ਹੋਵੇ। ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਪਟਿਆਲਾ ਉੱਤਰੀ ਵੱਲੋਂ ਸਾਡੇ ਜ਼ਿਲ੍ਹਾ ਪ੍ਰਧਾਨ ਜਸਪਾਲ ਸਿੰਘ ਜੀ ਦੀ ਅਗਵਾਈ 'ਚ ਸਾਰੇ ਜ਼ਿਲ੍ਹੇ ਦੀ ਟੀਮ ਵੱਲੋਂ ਅੱਜ ਇਹ ਰੋਸ ਪ੍ਰਦਰਸ਼ਨ ਹੈ ਜਿਹੜਾ ਪੁਤਲਾ ਜਲਾ ਕੇ ਉਹ ਕੀਤਾ ਗਿਆ। ਅੱਗੇ ਵੀ ਜਿੰਨਾ ਚਿਰ ਤੁਸੀਂ ਇੱਕ ਗੱਲ ਹੋਰ ਦੇਖੋ, ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਹਾਲੇ ਤੱਕ ਉਹਨੇ ਕੋਈ ਮਾਫੀ ਨਹੀਂ ਮੰਗੀ, ਜਦ ਕਿ ਮਾਫੀ ਨਾਲ ਉਹਦਾ ਖਹਿੜਾ ਨਹੀਂ ਛੁੱਟਣਾ, ਉਹਦੀ ਜਿਹੜੀ ਮੈਂਬਰਸ਼ਿਪ ਹੈ ਉਹ ਖਾਰਜ ਹੋਣੀ ਚਾਹੀਦੀ ਹੈ, ਪਰ ਹਾਲੇ ਤੱਕ ਉਹਨਾਂ ਨੇ ਮਾਫੀ ਨਹੀਂ ਮੰਗੀ।
ਨਹੀਂ, ਕੇਜਰੀਵਾਲ ਜੀ ਨੇ ਜਾਂ ਮਾਨ ਸਾਹਿਬ ਨੇ ਜਿਹੜਾ ਉਹਨਾਂ ਨੇ ਵੀ ਇਸ- ਇਹਦੇ ਉੱਤੇ ਕੋਈ ਟਿੱਪਣੀ ਕੀਤੀ ਹੈ ਵੀ ਉਹਨੇ ਗਲਤ ਕਿਹਾ ਜਾਂ ਸਹੀ ਕਿਹਾ?
ਦੇਖੋ, ਕੇਜਰੀਵਾਲ ਜੀ ਨੇ ਕੋਈ ਟਿੱਪਣੀ ਨਹੀਂ ਕੀਤੀ। ਮਾਨ ਸਾਹਿਬ ਨੇ ਇੱਕ ਪੋਸਟ ਪਾਈ ਹੈ ਕਿ ਇਹ ਇਹ ਜਿਹੜੀ ਜਿਹੜੀ ਉਹ ਆਤਿਸ਼ੀ ਨੇ ਜਿਹੜਾ ਬਿਆਨ ਦਿੱਤਾ ਕਿ ਇਹ ਤਿਆਰ ਕੀਤਾ ਹੋਇਆ। ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਵਿਧਾਨ ਸਭਾ ਦੇ ਵਿੱਚ ਸਾਰਾ ਕੁਝ ਰਿਕਾਰਡਡ ਹੁੰਦਾ, ਉੱਥੋਂ ਨਿਕਲ ਜਾਣੀ ਹੈ। ਜਦੋਂ ਇਹ ਬਿਆਨ ਦਿੱਤਾ ਹੈ ਆਤਿਸ਼ੀ ਨੇ, ਤਾਂ ਸਾਡੇ ਦਿੱਲੀ ਦੇ ਸੀਨੀਅਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕੈਬਨਿਟ ਮੰਤਰੀ ਨੇ ਸਰਦਾਰ ਮਨਜਿੰਦਰ ਸਿੰਘ ਸਰਸਾ ਜੀ, ਉਹਨਾਂ ਨੇ ਨਾਲ ਦੀ ਨਾਲ ਟੋਕਿਆ ਉਹਨੂੰ ਵੀ ਤੂੰ ਵੀ ਤੁਸੀਂ ਆ ਕੀ ਬੋਲ ਰਹੇ ਹੋ, ਨਾਲ ਦੀ ਨਾਲ ਟੋਕਿਆ। ਜੇ ਬਿਆਨ ਤਿਆਰ ਕੀਤਾ ਹੁੰਦਾ ਤਾਂ ਉਹਨਾਂ ਨੂੰ ਟੋਕਦਾ ਕੌਣ ਤੇ ਕਿਉਂ ਟੋਕਦਾ?
Thank you ਜੀ।
ਕੀ ਕਹਿਣਾ ਨੰਦਾ ਜੀ?
ਧੰਨਵਾਦ ਜੀ।